ਰੋਟੀ ਚਾਹੇ ਇੱਕ ਟਾਈਮ ਦੀ ਪੱਕਦੀ ਆ, ਚਾਹੇ ਦੂਜੇ ਟਾਈਮ ਦੀ ਨਹੀਂ ਪੱਕਦੀ, ਚਾਹੇ ਭੁੱਖੇ ਢਿੱਡ ਸੌਂਦੇ ਨੇ। ਕਿਸੇ ਦੇ ਚਾਚੇ ਦੀ ਮੌਤ ਚਿੱਟੇ ਨਾਲ ਹੋਈ ਆ, ਕਿਸੇ ਦੇ ਗਵਾਂਢੀ ਦੀ ਮੌਤ ਚਿੱਟੇ ਨਾਲ ਹੋਈ ਆ ਇਸ ਮਸ਼ਹੂਰ ਪਿੰਡ 'ਚ। ਪਰ ਇਹ ਮੁੰਡੇ ਕਹਿੰਦੇ ਨੇ ਵੀ ਅਸੀਂ ਆਪਦਾ ਭਵਿੱਖ ਜਿਹੜਾ ਗੇਮ ਦੇ ਵਿੱਚ ਬਣਾਉਣਾ ਹੈ।
ਤੋਂ ਨਸ਼ੇ ਤੋਂ ਦੂਰ ਕਰ ਰਹੇ ਜੀ ਖਿਡਾਰੀਆਂ ਨੂੰ, ਸਾਡਾ ਮੇਨ ਮਕਸਦ ਹੈ ਜੀ। ਹਰੇਕ ਖਿਡਾਰੀ ਦਾ ਮਕਸਦ ਹੈ ਵੀ ਨਸ਼ਾ ਹੀ ਪਿੰਡ 'ਚ ਮੁਕਾਉਣਾ ਜੀ।
ਹੂੰ ਇਹ ਪਿੰਡ ਚਿੱਟੇ ਦੇ ਵਿੱਚ ਮਸ਼ਹੂਰ ਆ, ਨੰਬਰ ਇੱਕ ਕਿਹਾ ਜਾਂਦਾ ਇਸ ਪਿੰਡ ਨੂੰ ਚਿੱਟੇ 'ਚ, ਖਾਸ ਕਰਕੇ ਫਿਰੋਜ਼ਪੁਰ ਦਾ। ਖੇਡਣ ਨਾਲ ਨਸ਼ੇ ਤੋਂ ਦੂਰ ਰਿਹਾ ਜਾ ਸਕਦਾ?
ਬਹੁਤ ਜ਼ਿਆਦਾ ਫਰਕ ਹੈ ਜੀ। ਕੋਈ ਵੀ ਆ, ਗਿਆਰਾਂ ਸਾਲ ਤੋਂ ਸਟਾਰਟਿੰਗ ਹੈ ਜੀ, ਇੰਟਰਸਟ ਵੱਧਦਾ ਜੀ ਗੇਮ ਦੇ ਵਿੱਚ, ਵੀ ਬੱਚਾ ਗੇਮ ਦੇ ਪਾਸੇ ਜ਼ਿਆਦਾ ਧਿਆਨ ਦਿੰਦਾ ਜੀ, ਕਿਤਾਬਾਂ ਪੜ੍ਹਦੇ ਆ। ਕਈ ਖਿਡਾਰੀ ਸੀਗੇ, ਕਈਆਂ ਨੂੰ ਪੜ੍ਹਾਈ ਵੀ ਨਹੀਂ ਆਉਂਦੀ ਸੀ, ਉਹ ਗੇਮ ਦੇ ਵਿੱਚ ਆ ਕੇ ਆਦਾ ਕਿਤਾਬ ਨੂੰ ਹੱਥ ਲਾਉਂਦੇ ਆ ਜੀ, ਪੜ੍ਹਦੇ ਆ ਜੀ ਕਿਤਾਬਾਂ।
ਅੱਛਾ, ਜਿੰਨੀ ਬਦਨਾਮੀ ਆ ਵੀ ਫਿਰੋਜ਼ਪੁਰ 'ਚ ਨੰਬਰ ਇੱਕ ਏ ਚਿੱਟੇ 'ਚ, ਕੀ ਉਹਨਾਂ ਹੈ?
ਨਹੀਂ, ਬਿਲਕੁਲ ਨਹੀਂ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਚਾਰ ਹਜ਼ਾਰ ਆਬਾਦੀ, ਤਿੰਨ ਸੌ ਬੰਦਾ ਮਾੜਾ ਕੱਢ ਦੋ, ਬਾਕੀਆਂ ਦਾ ਕੀ ਕਸੂਰ ਆ? ਬਾਕੀ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਨਵੇਂ ਐਸਐਸਪੀ ਸਾਹਿਬ ਆਏ ਆ, ਉਹਨਾਂ ਨੇ ਬਹੁਤ ਵਧੀਆ ਕੰਟਰੋਲ ਕੀਤਾ ਆ। ਚਿੱਟਾ ਸਾਡੇ ਪਿੰਡ 'ਚ ਬਹੁਤ ਵੱਡੇ ਲੈਵਲ ਤੇ ਸੀਗਾ ਅੱਜ ਤੋਂ ਕੁਝ ਟਾਈਮ ਪਹਿਲਾਂ, ਪਰ ਹੁਣ ਸਾਡੇ ਪਿੰਡ ਵਿੱਚ ਬਿਲਕੁਲ ਸਾਫ਼ ਆ।
ਕਿੰਨੇ ਕ ਮੁੰਡੇ ਨੇ ਜਿਨ੍ਹਾਂ ਦੇ ਸਾਹਮਣੇ ਜਾਂ ਜਿਨ੍ਹਾਂ ਦਾ ਗਵਾਂਢੀ ਕੋਈ ਚਿੱਟਾ ਲਾਉਂਦਾ ਸੀ, ਉਹਦੀ ਮੌਤ ਹੋਈ?
ਉਹ ਮੇਰੇ ਚਾਚਾ ਵੀ ਹੈਗਾ ਸੀ ਇੱਕ ਇੱਕ ਦੀਪਕ ਦੋਸਤ ਅਜੇ, ਤੇ ਉਹਨਾਂ ਦੀ ਮਦਦ ਖਬਰ ਤੁਸੀਂ ਲਾਈ ਸੀ ਪਹਿਲਾਂ ਵੀ ਉਹਨਾਂ ਦੀ।
ਹਾਂ, ਅੱਛਾ ਅੱਛਾ, ਜਿਹੜੀ ਮਾਤਾ ਮਤਲਬ ਜਿਹਦੇ ਦੋਵੇਂ ਪੁੱਤ ਮਰ ਗਏ ਸੀ, ਬਹੁਤ ਰੋ ਰਹੀ ਸੀ, ਬੱਚੇ ਵੀ ਨਿੱਕੇ ਨਿੱਕੇ ਸੀ, ਤੇ ਉਹਨੂੰ ਤੁਸੀਂ ਆਪਦੇ ਅੱਖਾਂ ਤੇ ਵੇਖਿਆ?
ਹਾਂਜੀ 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 ਉਹਨਾਂ ਹਾਂਜੀ, ਉਹ ਸਾਡੇ ਚਾਚੇ ਸੀ। ਹਾਂਜੀ।
ਅੱਛਾ, ਤੇ ਫਿਰ ਕੀ ਸਿੱਖਿਆ ਚਾਚੇ ਤੋਂ?
ਉਹ ਉਹਨਾਂ ਪੇ ਸਿੱਖਿਆ ਜੀ ਨਸ਼ੇ ਦੂਰ ਰਹਿਣਾ ਤੇ ਆਪਾਂ ਨਸ਼ੇ ਨੂੰ ਖਤਮ ਵੀ ਕਰਨਾ ਇਸੇ ਗੱਲ ਉਹ ਤਾਂ ਤਾਂ ਹੀ ਕਰਕੇ ਕਬੱਡੀ ਖੇਡਣੇ, ਨਸ਼ੇ ਦੂਰ ਹੋਈਏ ਇੱਕ ਸਾਈਡ।
ਹੂੰ
ਦਿਮਾਗ 'ਚ ਜੇ ਵਿਹਲੇ ਰਹਾਂਗੇ, ਨਸ਼ੇ ਵੱਲ ਧਿਆਨ ਜਾਏਗਾ, ਜ਼ਿਆਦਾ ਜਾਏਗਾ। ਜੇ ਗਰਾਊਂਡ ਖੇਡਾਂਗੇ ਫਿਰ ਮਿਹਨਤ ਵੱਲ ਜਾਏਗਾ।
ਪਾਸੇ ਦੇ ਕਈ ਹੈਗੇ ਸੀ ਜੀ, ਯਾਰ ਦੋਸਤ ਜੀ, ਮਾੜਾ ਲਾ ਲਓ ਜੀ, ਕਹਿੰਦੇ ਲਾ ਲਓ, ਕੁਛ ਨਹੀਂ ਹੁੰਦਾ, ਬਸ ਲਾ ਲਾ ਕੇ ਤਾਂ ਦੇਖੋ, ਬਹੁਤ ਚੀਜ਼ ਇਹ ਫਾਇਦੇਮੰਦ ਹੈ ਜੀ।
ਹਾਂ ਹਾਂ ਹੂੰ ਹਾਂ ਹੂੰ
ਮਤਲਬ ਕਿ ਇਹ ਚੀਜ਼ ਬਾਅਦ 'ਚੋਂ ਮੈਂ ਉਹਨਾਂ ਦੀ ਯਾਰੀ ਛੱਡੀ ਜੀ ਇੱਕ ਸਾਈਡ, ਮਤਲਬ ਕਿ ਦੋ ਸਾਲ ਮੈਂ ਉਹਨਾਂ ਤੋਂ ਦੂਰ ਰਿਹਾ ਜੀ।
ਅੱਛਾ,
ਗੇਮ ਦੇ ਵਿੱਚ ਜ਼ਿਆਦਾ ਧਿਆਨ ਦਿੱਤਾ, ਉਹੀ ਮੇਰੀ ਮਿਹਨਤ ਵਧੀ ਆ, ਤੁਹਾਡੇ ਸਾਹਮਣੇ ਖੜ੍ਹਾ ਜੀ, ਨਹੀਂ ਤਾਂ ਕਦੋਂ ਦਾ ਕਿਤੇ ਸਿਵਿਆਂ 'ਚ ਹੋਣਾ ਸੀ।
ਹੂੰ ਲਾਉਣ ਦੀ ਕੋਸ਼ਿਸ਼ ਕੀਤੀ ਨਸ਼ਿਆਂ ਤੇ ਇਹਨਾਂ ਨੂੰ, ਇਹ ਕਹਿੰਦੇ ਨੇ, ਪਰ ਫਿਰ ਵੀ ਇਹ ਕਹਿੰਦੇ ਅਸੀਂ ਦੂਰ ਭੱਜੇ, ਕਿਉਂਕਿ ਇਹਨਾਂ ਨੇ ਸਾਰਿਆਂ ਨੇ ਆਪਦੀਆਂ ਅੱਖਾਂ ਦੇ ਸਾਹਮਣੇ ਇਸੇ ਪਿੰਡ ਦੇ ਵਿੱਚ ਕਈ ਮੁੰਡੇ ਆਪਦੀਆਂ ਅੱਖਾਂ ਦੇ ਸਾਹਮਣੇ ਚਿੱਟੇ ਨਾਲ ਮਰਦੇ ਵੇਖੇ ਆ।
ਤਕਰੀਬਨ ਮੰਨ ਲਓ ਵੀ ਸੌ ਮਗਰ ਅੱਸੀ ਪਰਸੈਂਟ ਮੁੰਡੇ ਜਿਹੜੇ ਯੂਥ ਆ ਨਾ, ਉਹ ਚਾਹੁੰਦਾ ਵੀ ਕਿਸੇ ਗੇਮਾਂ 'ਚ ਲੱਗਣ। ਪੀਣ 'ਚ ਸਾਡੇ ਪਿੰਡ ਦੇ ਘੱਟੋ ਘੱਟ ਸੱਤਰ ਮੁੰਡੇ ਜਾ ਚੁੱਕੇ ਆ ਪੀਣ 'ਚ, ਵੀ ਜਿਹੜੇ ਪੀਂਦੇ ਸੀ ਸਮਾਨ ਗਲਤ ਸੰਗਤ 'ਚ ਵੜ ਗਏ, ਮਰ ਚੁੱਕੇ ਆ। ਹੁਣ ਜਿਹੜੀ ਨਵੀਂ ਪਨੀਰੀ, ਜਿਵੇਂ ਕਿਸੇ ਦਾ ਕੋਈ ਭਤੀਜਾ, ਕਿਸੇ ਦਾ ਕੋਈ ਭਰਾ ਐ ਆ, ਉਹ ਬਚੇ ਹੋਏ ਨੇ, ਵੇਖ ਵੇਖ ਕੇ ਸੁਧਰਦੇ ਜਾਂਦੇ ਵੀ ਇਹ ਐਡਾ ਮਾੜਾ ਨਸ਼ਾ, ਇਹਦੇ ਆਹ ਹਾਲਾਤ ਨੇ। ਪਰ ਸਾਡੇ ਪਿੰਡ 'ਚ ਨਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਕ ਮੁੰਡਾ ਬਿਜਲੀ ਬੋਰਡ 'ਚ ਲੱਗਾ ਹੋਇਆ, ਚਾਲੀ ਹਜ਼ਾਰ ਰੁਪਈਆ ਉਹਦੀ ਸੈਲਰੀ, ਉਹਨੂੰ ਰਿਸ਼ਤਾ ਨਹੀਂ ਹੋ ਰਿਹਾ, ਸਿਰਫ ਇੱਕ ਇਹਨਾਂ ਵੀਡੀਓ ਕਾਰਨ ਵੀ ਇਸ ਪਿੰਡ 'ਚ ਚਿੱਟਾ ਬਹੁਤ ਆ। ਇੱਕ ਡਾਕਟਰ ਆ, ਚਾਲੀ ਹਜ਼ਾਰ ਰੁਪਈਆ ਉਹਦੀ ਤਨਖਾਹ, ਉਹਨੂੰ ਰਿਸ਼ਤਾ ਨਹੀਂ ਹੋ ਰਿਹਾ। ਘੱਟੋ ਘੱਟ ਜਿਹੜੇ ਪੱਚੀ ਤੋਂ ਲੈ ਕੇ ਤੀਹ ਸਾਲ ਦੀ, ਤੇਤੀ ਸਾਲ ਦੀ ਉਮਰ ਤੱਕ ਦੇ ਘੱਟੋ ਘੱਟ ਪੰਦਰਾਂ ਸੋਲਾਂ ਮੁੰਡੇ ਕੁਆਰੇ ਤੁਰੇ ਫਿਰਦੇ ਆ ਇਸੇ ਚੱਕਰ 'ਚ।
ਹੂੰ ਬੱਚੇ ਜਿਹੜੇ ਨੇ ਇਹ ਅੱਜ ਇਸ ਚੀਜ਼ ਨੂੰ ਸਾਬਿਤ ਕਰ ਰਹੇ ਨੇ ਕਿ ਵਾਕਈ ਪਿੰਡ ਦੇ ਵਿੱਚ ਨਸ਼ਾ ਖਤਮ ਹੋ ਚੁੱਕਿਆ ਹੈ, ਹੋ ਰਿਹਾ ਹੈ।
ਫਿਰੋਜ਼ਪੁਰ 'ਚ ਚਿੱਟੇ 'ਚ ਨੰਬਰ ਇੱਕ ਪਿੰਡ ਸੋਢੀ ਨਗਰ ਮੌਜੂਦ ਆ, ਜਿੱਥੇ ਇੱਕ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਆ ਕਿ ਬੱਚੇ, ਨੌਜਵਾਨ ਮੁੰਡੇ ਕਬੱਡੀ ਖੇਡ ਰਹੇ ਨੇ ਔਰ ਇਹ ਤਸਵੀਰ ਅਨੋਖੀ ਤਸਵੀਰ ਆ ਕਿਉਂਕਿ ਇਹ ਪਿੰਡ ਚਿੱਟੇ ਦੇ ਵਿੱਚ ਮਸ਼ਹੂਰ ਆ। ਨੰਬਰ ਇੱਕ ਕਿਹਾ ਜਾਂਦਾ ਇਸ ਪਿੰਡ ਨੂੰ ਚਿੱਟੇ 'ਚ, ਖਾਸ ਕਰਕੇ ਫਿਰੋਜ਼ਪੁਰ ਦਾ ਸੋਢੀ ਨਗਰ। ਇਸ ਪਿੰਡ ਦੇ ਵਿੱਚ ਲੋਨ ਤੱਕ ਨਹੀਂ ਮਿਲਦੇ। ਇਸ ਪਿੰਡ ਦੇ ਵਿੱਚ ਰਿਸ਼ਤਾ ਕਰਨ ਤੋਂ ਪਹਿਲਾਂ ਵੀ ਲੋਕ ਸੋਚਦੇ ਸੀ, ਪਰ ਹੁਣ ਆਹ ਨਜ਼ਰ ਇੱਕ ਤਸਵੀਰ ਮਾਰੋ ਕਿ ਕਬੱਡੀ ਖੇਡਦੇ ਨੌਜਵਾਨ ਨਜ਼ਰ ਅ, ਆ ਰਹੇ ਨੇ। ਤਾਂ ਮੁੰਡਿਓ, ਇੱਧਰ ਨੂੰ ਆ ਜਾਓ ਸਾਰੇ, ਇਹਨਾਂ ਨਾਲ ਪੂਰੀ ਗੱਲਬਾਤ ਕਰਦੇ ਆ ਪੂਰੀ ਕਿ ਇਹ ਕਬੱਡੀ ਖੇਡ ਰਹੇ ਨੇ। ਇਹ ਇੱਕ ਪਾਸੇ ਨਸ਼ੇ ਦੀ ਗੱਲ ਤੇ ਦੂਜੇ ਪਾਸੇ ਅ, ਕਬੱਡੀ ਦੀ ਗੱਲ, ਖੇਡਾਂ ਦੀ ਗੱਲ, ਇਸ ਪੂਰੇ ਵਿਸ਼ੇ ਤੇ ਇਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰਾਂਗੇ। ਥੋੜਾ ਜਿਹਾ ਅੱਗੇ ਨੂੰ ਆ ਜਾਓ, ਇਕੱਠੇ ਹੋ ਜਾਓ। ਅੱਛਾ, ਕਿੱਥੋਂ? ਇੱਥੋਂ ਇੱਕ ਇਹ ਸੋਢੀ ਨਗਰ ਦੇ ਹੀ ਹੈ?
ਹਾਂਜੀ ਵੀਰੇ।
ਕੀ ਨਾਮ ਆ?
ਅਮਰਿੰਦਰ।
ਅੱਛਾ, ਇਹ ਕਬੱਡੀ ਕਦੋਂ ਤੋਂ ਖੇਡ ਰਹੇ ਆ?
ਇਹ ਦੋ ਤਿੰਨ ਸਾਲ ਹੋ ਗਏ।
ਅੱਛਾ।
ਹਾਂਜੀ।
ਤੇ ਤੁਹਾਡਾ ਨਾਮ?
ਰੋਮੀਓ।
ਉਮਰ?
ਤੇਰਾਂ ਸਾਲ, ਚਾਰ।
ਤੁਹਾਡੀ ਉਮਰ ਕਿੰਨੀ?
ਜੀ ਬਾਰਾਂ ਸਾਲ।
ਬਾਰਾਂ ਸਾਲ। ਤੁਹਾਡੀ?
ਤੇਰਾਂ ਸਾਲ।
ਤੇਰਾਂ ਸਾਲ। ਤੁਹਾਡੀ?
ਬਾਰਾਂ ਸਾਲ।
ਬਾਰਾਂ ਸਾਲ, ਜਾਣੀ ਕਿ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ। ਤੁਹਾਡੀ?
ਉੱਨੀ ਸਾਲ।
ਤੁਹਾਡੀ ਉਮਰ ਕਿੰਨੀ?
ਸਤਾਰਾਂ ਸਾਲ।
ਅੱਗੇ ਨੂੰ ਆ ਜਾਓ, ਪਿੱਛੇ ਪਿੱਛੇ ਨੂੰ ਕਦੋਂ ਹੋਈ ਜਾਂਦੇ, ਅੱਗੇ ਨੂੰ ਆ ਜਾਓ। ਅੱਛਾ, ਸਤਾਰਾਂ। ਤੁਹਾਡੀ ਉਮਰ ਕਿੰਨੀ?
ਤੇਰਾਂ ਸਾਲ।
ਮਤਲਬ ਬਾਰਾਂ ਤੇਰਾਂ ਹੈ। ਤੁਹਾਡੀ?
ਪੰਦਰਾਂ।
ਪੰਦਰਾਂ ਕੁ ਸਾਲ। ਕਿੰਨੀ ਕੁ ਉਮਰ ਦੇ ਨੇ ਇੱਥੇ ਮੁੰਡੇ ਤਕਰੀਬਨ, ਜਿਹੜਾ ਵੱਧ ਹੋਊਗਾ?
ਤਕਰੀਬਨ ਸਤਾਰਾਂ ਅਠਾਰਾਂ ਸਾਲ, ਮ- ਮਤਲਬ ਕਿ ਗਿਆਰਾਂ ਸਾਲ ਤੋਂ ਸਟਾਰਟਿੰਗ ਹੈ ਜੀ ਇੱਥੇ ਆ ਰਹੇ ਆ ਮੁੰਡੇ।
ਅੱਛਾ।
ਉੱਨੀ ਤੋਂ ਪਲੱਸ ਵੀ ਹੋ ਜਾਂਦੇ ਜੀ।
ਕਿ ਕਹਿੰਦੇ ਵੀ ਇਹ ਚਿੱਟੇ 'ਚ ਅ, ਮਸ਼ਹੂਰ ਆ ਇਹ ਪਿੰਡ ਸੋਢੀ ਨਗਰ।
ਹਾਂਜੀ, ਮਸ਼ਹੂਰ ਤਾਂ ਹੈ ਜੀ।
ਹੂੰ।
ਤੇ ਮਤਲਬ ਕਿ ਅੱਗੇ ਨਾਲੋਂ ਬਹੁਤ ਜ਼ਿਆਦਾ ਨਸ਼ਾ ਘਟਿਆ ਜੀ।
ਅੱਛਾ।
ਇਹ ਚੀਜ਼ ਦੇ ਵਿੱਚ ਮਤਲਬ ਕਿ ਅੱਗੇ ਪਹਿਲਾਂ ਬਹੁਤ ਜ਼ਿਆਦਾ ਸੀ, ਮੋੜਾਂ ਤੇ ਖੜ੍ਹਦੇ ਸੀ, ਚਿੱਟਾ ਵੇਚਦੇ ਸੀ, ਸ਼ਰੇਆਮ ਚੱਲਦਾ ਸੀ।
ਹੂੰ।
ਮਤਲਬ ਕਿ ਹੁਣ ਬਹੁਤ ਜ਼ਿਆਦਾ ਇਸ ਚੀਜ਼ ਨੂੰ ਠੱਲ ਪਈ ਹੈ ਜੀ।
ਅੱਛਾ, ਜਿਹੜੀ ਗੱਲ ਇਹ ਆ ਵੀ ਪੂਰੇ ਅ, ਫਿਰੋਜ਼ਪੁਰ ਚੋਂ ਨੰਬਰ ਇੱਕ ਤੇ ਸੋਢੀ ਨਗਰ ਪਿੰਡ ਆਉਂਦਾ ਸੀ, ਅੱਜ ਅ, ਚਿੱਟੇ ਨੂੰ ਠੱਲ ਕਿੰਨੀ ਕੁ ਪਈ ਆ ਅੱਜ ਦੀ ਸਥਿਤੀ 'ਚ ਦੇਖਿਆ ਜਾਵੇ?
ਤਕਰੀਬਨ ਮਤਲਬ ਕਿ ਨੌਜਵਾਨ ਕਈ ਸੀਗੇ ਖਿਡਾਰੀ ਜੀ ਇਹ ਚੀਜ਼ ਤੋਂ, ਮਤਲਬ ਕਿ ਕਈ ਇਹ ਖਿਡਾਰੀ ਆ, ਕਈ ਜੇਲ੍ਹ 'ਚ ਗਏ ਹੋਏ ਆ ਤੇ ਕਈ ਮਤਲਬ ਕਿ ਇਹ ਚੀਜ਼ ਤੋਂ ਬਚੇ ਹੋਏ ਆ ਜੀ, ਮਤਲਬ ਕਿ ਛੱਡਿਆ ਹੋਇਆ ਕਈਆਂ ਨੇ ਜੀ।
ਹੁਣ ਫਰਕ ਪਿਆ ਹੋਇਆ?
ਬਹੁਤ ਜ਼ਿਆਦਾ ਜੀ।
ਹੂੰ। ਪਹਿਲਾਂ ਕਾਫੀ ਸੀਗਾ?
ਪਹਿਲਾਂ ਕਾਫੀ ਸੀ।
ਹੂੰ।
ਹਾਂਜੀ।
ਤੇ ਤੁਸੀਂ ਅ, ਕਬੱਡੀ ਇੱਥੇ ਖੇਤ ਦੇ ਵਿੱਚ ਆ, ਮੈਨੂੰ ਲੱਗਦਾ ਕਿਸੇ ਦਾ ਵਾਹੀਯੋਗ ਜ਼ਮੀਨ ਆ, ਹਨਾ?
ਹਾਂਜੀ।
ਕੋਈ ਗਰਾਊਂਡ ਗਰਾਊਂਡ ਨਹੀਂ ਹੈਗਾ ਇਹ, ਹਨਾ?
ਨਹੀਂ, ਗਰਾਊਂਡ ਨਹੀਂ ਜੀ।
ਇੱਥੇ ਤੁਸੀਂ ਇਹ ਕਬੱਡੀ ਖੇਡ ਰਹੇ ਹੋ, ਤੁਸੀਂ ਮਤਲਬ ਕੀ ਸੋਚ ਕੇ ਕਬੱਡੀ ਖੇਡ ਰਹੇ ਹੋ? ਨਸ਼ੇ ਨੂੰ ਵੇਖ ਕੇ ਵੀ ਇੱਕ ਪਾਸੇ ਨਸ਼ਾ ਹੈ ਜਾਂ ਮਤਲਬ ਹੋਰ ਗੱਲ ਆ ਕੋਈ?
ਵੀ ਨਸ਼ੇ ਤੋਂ, ਮਤਲਬ ਕਿ ਇਹ ਚੀਜ਼ ਤੋਂ, ਨਸ਼ੇ ਤੋਂ ਦੂਰ ਕਰ ਰਹੇ ਜੀ ਖਿਡਾਰੀਆਂ ਨੂੰ। ਸਾਡਾ ਮੇਨ ਮਕਸਦ ਹੈ ਜੀ, ਹਰੇਕ ਖਿਡਾਰੀ ਦਾ ਮਕਸਦ ਹੈ ਵੀ ਨਸ਼ਾ ਹੀ ਪਿੰਡ 'ਚ ਮੁਕਾਉਣਾ ਜੀ।
ਹੂੰ।
ਤੇ ਖਿਡਾਰੀ ਉੱਤੇ ਲੈਵਲ ਤੱਕ ਲੈ ਕੇ ਜਾਣਾ ਜੀ।
ਹੂੰ।
ਵੀ ਆਪਦਾ ਹਰੇਕ ਘਰ ਦੇ ਵਿੱਚ, ਮਤਲਬ ਕਿ ਕਈ ਘਰ ਇਹੋ ਜਿਹੇ ਨੇ ਕੱਚੇ ਘਰਾਂ ਵਾਲੇ ਜੀ ਖਿਡਾਰੀ, ਬਹੁਤ ਮਾੜੇ ਮਾੜੇ ਘਰਾਂ ਦੇ ਖਿਡਾਰੀ ਆ ਇਸ ਟਾਈਮ ਇੱਥੇ ਖੜੇ ਹੋਏ ਜੀ।
ਹੂੰ ਹੂੰ ਅੱਛਾ, ਸਾਰੇ ਮਤਲਬ ਮੈਨੂੰ ਇੰਜ ਲੱਗਦਾ ਕਿ ਅਹ, ਵਿਚਾਰੇ ਪਰਿਵਾਰ ਸਾਰੇ ਸਿੰਪਲ ਨੇ।
ਬਹੁਤ ਜ਼ਿਆਦਾ ਸਿੰਪਲ ਹੈ ਜੀ।
ਦਿਹਾੜੀ ਦੱਪਾ ਹੀ ਨੇ ਸਾਰੇ।
ਹਾਂਜੀ, ਕਈ ਵਾਰ ਘਰਾਂ 'ਚ ਰੋਟੀ ਪੱਕਦੀ ਹੈ, ਕਈ ਵਾਰ ਘਰਾਂ 'ਚ ਰੋਟੀ ਵੀ ਨਹੀਂ ਪੱਕਦੀ ਖਿਡਾਰੀਆਂ ਦੀ।
ਹੂੰ ਤੇ ਫਿਰ ਬਈ ਜੇ ਅ, ਅ, ਰੋਟੀ ਪੱਕਦੀ ਕਈ ਟਾਈਮ ਨਹੀਂ ਪੱਕਦੀ ਤੁਸੀਂ ਕਹਿੰਦੇ ਜੇ, ਤੇ ਫਿਰ ਇਹ ਇੱਥੇ ਤਾਂ ਖੁਰਾਕ ਵੀ ਚਾਹੀਦੀ ਹੈ।
ਖੁਰਾਕ ਤਾਂ ਚਾਹੀਦਾ ਜੀ।
ਫਿਰ
ਇਹ ਚੀਜ਼ ਮਤਲਬ ਕਿ ਖੁਰਾਕ ਹੋਊਗੀ ਤਾਂ ਖਿਡਾਰੀ ਅੱਗੇ ਆਊਗਾ ਜੀ, ਬਿਨਾਂ ਖੁਰਾਕ ਤੋਂ ਗੇਮ ਕੋਈ ਵੀ ਨਹੀਂ ਹੈ, ਮਤਲਬ ਕਿ ਕਿਸੇ ਖਿਡਾਰੀ ਦੀ ਵੀ ਨਹੀਂ ਗੇਮ ਆ ਸਕਦੀ।
ਅੱਛਾ, ਇਹ ਖੇਡਣ ਨਾਲ ਨਸ਼ੇ ਤੋਂ ਦੂਰ ਰਿਹਾ ਜਾ ਸਕਦਾ?
ਹਾਂ, ਬਹੁਤ ਜ਼ਿਆਦਾ ਫਰਕ ਹੈ ਜੀ।
ਹੂੰ
ਮਤਲਬ ਕਿ ਕੋਈ ਵੀ ਆ, ਗਿਆਰਾਂ ਸਾਲ ਤੋਂ ਸਟਾਰਟਿੰਗ ਹੈ ਜੀ, ਇੰਟਰਸਟ ਵੱਧਦਾ ਜੀ ਗੇਮ ਦੇ ਵਿੱਚ, ਵੀ ਬੱਚਾ ਗੇਮ ਦੇ ਪਾਸੇ ਜ਼ਿਆਦਾ ਧਿਆਨ ਦਿੰਦਾ ਜੀ, ਕਿਤਾਬਾਂ ਪੜ੍ਹਦੇ ਆ। ਕਈ ਖਿਡਾਰੀ ਸੀਗੇ, ਕਈਆਂ ਨੂੰ ਪੜ੍ਹਾਈ ਵੀ ਨਹੀਂ ਆਉਂਦੀ ਸੀ, ਉਹ ਗੇਮ ਦੇ ਵਿੱਚ ਆ ਕੇ ਆਦਾ ਕਿਤਾਬ ਨੂੰ ਹੱਥ ਲਾਉਂਦੇ ਆ ਜੀ, ਪੜ੍ਹਦੇ ਆ ਜੀ ਕਿਤਾਬਾਂ, ਮਤਲਬ ਕਿ ਕਈ ਪੜ੍ਹਾਈ ਵੀ ਅੱਗੇ ਆਈ ਜੀ ਗੇਮ ਦੇ ਨਾਲ ਨਾਲ ਹੀ।
ਅੱਛਾ, ਇੱਕ ਚੀਜ਼ ਮੈਂ ਪੁੱਛਣੀ ਚਾਹੂੰਗਾ, ਤੁਹਾਡੇ ਚੋਂ ਅ, ਕਿੰਨੇ ਕੁ ਮੁੰਡੇ ਨੇ ਜਿਨ੍ਹਾਂ ਦੇ ਸਾਹਮਣੇ ਜਾਂ ਜਿਨ੍ਹਾਂ ਦਾ ਗਵਾਂਢੀ ਕੋਈ ਚਿੱਟਾ ਲਾਉਂਦਾ ਸੀ, ਉਹਦੀ ਮੌਤ ਹੋਈ ਹੈ? ਹੈ ਕੋਈ ਕੋਈ ਜਿਹਦਾ ਗਵਾਂਢੀ ਕੋਈ ਇੱਥੇ ਆ ਆਂਢ ਗੁਆਂਢ ਪਿੰਡ ਦੇ ਹੀ ਹੈ? ਪਿੰਡ 'ਚ ਮੌਤਾਂ ਤਾਂ ਹੋਈਆਂ ਹੋਣਗੀਆਂ। ਕਿਹਦੇ ਕਿਹਦੇ ਤੁਹਾਡੇ ਤੁਸੀਂ ਦੇਖਿਆ ਕਿਸੇ ਦੀ ਕਿਸੇ ਦੀ ਮੌਤ ਹੋਈ ਮੰਨ ਲਓ ਚਿੱਟੇ ਨਾਲ, ਤੁਹਾਡੇ ਕੋਲ ਆਂਢ ਗੁਆਂਢ ਹੈਗਾ ਸੀ ਕੋਈ ਬੰਦਾ?
ਜੀ। ਹਾਂਜੀ, ਵੇਖਿਆ ਜੀ।
ਅੱਛਾ, ਕਿਵੇਂ ਕੀ ਅ, ਚਿੱਟਾ ਹੀ ਲਾਉਂਦਾ ਸੀ?
ਜੀ ਹਾਂਜੀ।
ਮੌਤ ਹੋ ਗਈ ਉਹਦੀ ਕਿ?
ਜੀ ਹਾਂਜੀ।
ਤੇ ਫਿਰ ਪਰਿਵਾਰ ਦਾ ਮਗਰੋਂ ਹਾਲ ਕੀ ਹੋਇਆ?
ਜੀ ਉਹ ਜੀ ਬੜਾ ਰੋਂਦੇ ਸੀ ਜੀ, ਵੇਖਿਆ ਜੀ।
ਹੂੰ ਤੇ ਅੱਜ ਫਿਰ ਉਹਨਾਂ ਦੇ ਘਰੇ ਕਿਵੇਂ ਰੋਟੀਆਂ ਰਾਟੀਆਂ ਪੱਕਦੀਆਂ?
ਜੀ ਉਹ ਵੀ ਜੀ ਮਸਾਂ ਹੀ ਖਾਂਦੇ ਜੀ, ਦਿਹਾੜੀ ਕਰਦੇ ਜੀ, ਖਾਂਦੇ।
ਹੂੰ ਤੇ ਜਦੋਂ ਇਹੋ ਜਿਹੀ ਚੀਜ਼ ਆਪਾਂ ਵੇਖਦੇ ਆਂ ਵੀ ਉਹ ਚਿੱਟੇ ਨਾਲ ਮਰਿਆ ਜਾਂ ਕਿਸੇ ਹੋਰ ਨਸ਼ੇ ਨਾਲ ਮਰਿਆ, ਤੇ ਉਦੋਂ ਫਿਰ ਤੁਹਾਡੇ ਦਿਮਾਗ ਦੇ ਵਿੱਚ ਕੀ ਆਉਂਦਾ ਉਹ ਵੇਖ ਕੇ?
ਜੇ ਕਹੀ ਤਾਂ ਦੂਰ ਹੀ ਜਾਈਏ ਜੀ ਚਿੱਟੇ ਤੋਂ।
ਹੂੰ ਕਿੰਨੀ ਉਮਰ ਕਿੰਨੀ ਹੈ?
ਜੀ ਬਾਰਾਂ ਸਾਲ।
ਤੇ ਪੜ੍ਹਦੇ ਕਿਹੜੀ ਕਲਾਸ 'ਚ?
ਜੀ ਤੀਜੀ।
ਅੱਛਾ, ਤੀਜੀ ਕਲਾਸ 'ਚ। ਹੋਰ ਕਿਸੇ ਦੇ ਹੈ ਮਤਲਬ ਜਿਹਦੇ ਆਂਢ ਗੁਆਂਢ ਜਾਂ ਕਿਸੇ ਨੇ ਦੇਖਿਆ ਵੀ ਜਿਹਨੂੰ ਆਪ ਵੇਖਿਆ ਹੋਵੇ ਵੀ ਚਿੱਟਾ ਪੀਂਦਾ ਸੀ ਤੇ ਉਹ ਮਰ ਗਿਆ ਤੇ ਉਹਦੀ ਮਾਂ ਤੇ ਪਿਓ ਬਾਅਦ ਚ ਰੋਂਦੇ, ਹੈ ਕੋਈ ਮੁੰਡਾ ਹੋਰ ਕਿੰਦੇ ਪਿੰਡ 'ਚ ਕੋਈ ਹੈ?
ਜ਼ਿਆਦਾਤਰ ਪਿੰਡ ਦੇ ਵਿੱਚ ਹੀ ਹੈ ਜੀ।
ਕੋਈ ਦੱਸੋ, ਹੈ ਵੀ?
ਬਹੁਤ ਜ਼ਿਆਦਾ ਜੀ। ਉਹ ਮੇਰੇ ਚਾਚਾ ਵੀ ਹੈਗਾ ਸੀ ਇੱਕ ਇੱਕ ਦੀਪਕ ਦੋਸਤ ਜੀ ਅਜੇ, ਤੇ ਉਹ- ਉਹਨਾਂ ਦੀ ਮਦਦ ਖਬਰ ਤੁਸੀਂ ਲਾਈ ਸੀ ਪਹਿਲਾਂ ਵੀ ਉਹਨਾਂ ਦੀ।
ਹਾਂ, ਅੱਛਾ ਅੱਛਾ, ਜਿਹੜੀ ਮਾਤਾ ਅ, ਮਤਲਬ ਜਿਹਦੇ ਦੋਵੇਂ ਪੁੱਤ ਮਰ ਗਏ ਸੀ, ਬਹੁਤ ਰੋ ਰਹੀ ਸੀ, ਬੱਚੇ ਵੀ ਨਿੱਕੇ ਨਿੱਕੇ ਸੀ, ਤੇ ਉਹਨੂੰ ਤੁਸੀਂ ਆਪਦੇ ਅੱਖਾਂ ਤੇ ਵੇਖਿਆ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਉਹਨਾਂ ਹਾਂਜੀ, ਉਹ ਸਾਡੇ ਚਾਚੇ ਸੀ। ਹਾਂਜੀ।
ਅੱਛਾ, ਤੇ ਫਿਰ ਕੀ ਸਿੱਖਿਆ ਚਾਚੇ ਤੋਂ?
ਉਹ ਉਹਨਾਂ ਪੇ ਸਿੱਖਿਆ ਜੀ ਨਸ਼ੇ ਦੂਰ ਰਹਿਣਾ ਤੇ ਆਪਾਂ ਨਸ਼ੇ ਨੂੰ ਖਤਮ ਵੀ ਕਰਨਾ ਇਸੇ ਗੱਲ 'ਚ।
ਹੂੰ ਹੂੰ ਅੱਛ-
ਹਾਂਜੀ। ਉਹ ਤਾਂ ਇਹ ਤਾਂ ਹੀ ਕਰਕੇ ਕਬੱਡੀ ਖੇਡਣੇ, ਨਸ਼ੇ ਦੂਰ ਹੋਈਏ ਇੱਕ ਸਾਈਡ। ਦਿਮਾਗ 'ਚ ਜੇ ਵਿਹਲੇ ਰਹਾਂਗੇ, ਨਸ਼ੇ ਵੱਲ ਧਿਆਨ ਜਾਏਗਾ, ਜ਼ਿਆਦਾ ਜਾਏਗਾ।
ਹੂੰ
ਜੇ ਗਰਾਊਂਡ ਖੇਡਾਂਗੇ ਫਿਰ ਮਿਹਨਤ ਵੱਲ ਜਾਏਗਾ, ਇਹ ਚੀਜ਼ ਕਰਕੇ।
ਹੂੰ ਹੂੰ ਅੱਛਾ, ਇਹ ਅ, ਜਿਹੜੇ ਨਸ਼ੇ ਅ, ਵਾਲੇ ਇੱਥੇ ਹੈਗੇ ਨੇ ਪਿੰਡ 'ਚ, ਹੁਣ ਜਿਹੜਾ ਤੁਸੀਂ ਕਿਹਾ ਵੀ ਫਰਕ ਕਾਫੀ ਜ਼ਿਆਦਾ ਅ, ਪੈ ਰਿਹਾ ਹੈਗਾ, ਪਰ ਇਹ ਚੀਜ਼ ਕਿਵੇਂ ਮਤਲਬ ਲਾਉਂਦੇ ਕਿਵੇਂ ਨੇ? ਲ- ਅੱਜ ਤੁਹਾਨੂੰ ਤਾਂ ਨਹੀਂ ਕੋਈ ਅ, ਕਹਿੰਦਾ ਵੀ ਭਾਜੀ ਲੱਗ ਜਾਓ ਨਸ਼ੇ ਤੇ ਜਾਂ ਬੜਾ ਵਧੀਆ ਚੀਜ਼ ਆ, ਕੋਈ ਇਹੋ ਜਿਹੀ ਚੀਜ਼ ਕਦੇ ਕਿਸੇ ਨਾਲ ਹੋਈ ਹੋਵੇ, ਕਿਸੇ ਮੁੰਡੇ ਨਾਲ ਹੋਈ ਤੁਹਾਡੇ ਨਾਲ?
ਹਾਂਜੀ ਹਾਂਜੀ।
ਕੀ ਕੀ
ਪਾਸੇ ਦੇ ਕਈ ਹੈਗੇ ਸੀ ਜੀ, ਯਾਰ ਦੋਸਤ ਜੀ, ਮਾੜਾ ਲਾ ਲਓ ਜੀ, ਕਹਿੰਦੇ ਲਾ ਲਓ, ਕੁਛ ਨਹੀਂ ਹੁੰਦਾ, ਬਸ ਲਾ ਲਾ ਕੇ ਤਾਂ ਦੇਖੋ, ਬਹੁਤ ਚੀਜ਼ ਇਹ ਫਾਇਦੇਮੰਦ ਹੈ ਜੀ।
ਹਾਂ ਹਾਂ ਹੂੰ ਹਾਂ ਹੂੰ
ਮਤਲਬ ਕਿ ਇਹ ਚੀਜ਼ ਬਾਅਦ 'ਚੋਂ ਮੈਂ ਉਹਨਾਂ ਦੀ ਯਾਰੀ ਛੱਡੀ ਜੀ, ਇੱਕ ਸਾਈਡ ਮਤਲਬ ਕਿ ਦੋ ਸਾਲ ਮੈਂ ਉਹਨਾਂ ਤੋਂ ਦੂਰ ਰਿਹਾ ਜੀ।
ਅੱਛਾ।
ਗੇਮ ਦੇ ਵਿੱਚ ਜ਼ਿਆਦਾ ਧਿਆਨ ਦਿੱਤਾ, ਉਹੀ ਮੇਰੀ ਮਿਹਨਤ ਵਧੀ, ਆ ਤੁਹਾਡੇ ਸਾਹਮਣੇ ਖੜਾ ਜੀ।
ਹੂੰ
ਨਹੀਂ ਤਾਂ ਕਦੋਂ ਦਾ ਕਿਤੇ ਸਿਵਿਆਂ 'ਚ ਹੋਣਾ ਸੀ।
ਹੂੰ ਹੂੰ ਅੱਛਾ, ਤੁਹਾਡੇ ਮਾਂ ਪਿਓ ਸਾਰੇ ਦਿਹਾੜੀ ਦੱਪਾ ਹੀ ਕਰਦੇ ਹੈ?
ਹਾਂਜੀ ਕਰਦੇ।
ਕੀ ਕਰਦੇ ਤੁਹਾਡੇ ਪਿਤਾ?
ਰਾਜਗੀਰੀ ਦਾ ਕੰਮ ਕਰਦੇ।
ਅੱਛਾ, ਤੁਹਾਡੇ ਪਿਤਾ ਕੀ ਕਰਦੇ?
ਦਿਹਾੜੀ ਕਰਦੇ ਜੀ।
ਦਿਹਾੜੀ। ਤੁਹਾਡੇ ਬਾਈ ਜੀ?
ਦਿਹਾੜੀ ਕਰ।
ਸਾਰੇ ਦਿਹਾੜੀ?
ਹਾਂਜੀ, ਦਿਹਾੜੀ ਦਿਹਾੜੀ।
ਤੇ ਮਤਲਬ ਦਿਹਾੜੀ 'ਚ ਤਾਂ ਰੋਟੀ ਦਾ ਗੁਜ਼ਾਰਾ ਮੁਸ਼ਕਲ ਨਾ ਹੁੰਦਾ?
ਹਾਂਜੀ, ਬਹੁਤ ਜ਼ਿਆਦਾ ਔਖਾ ਹੁੰਦਾ ਜੀ।
ਤੇ ਫਿਰ ਇੱਧਰ ਤਾਂ ਯਾਰ ਜ਼ੋਰ ਚਾਹੀਦਾ ਪੂਰਾ, ਹਨਾ? ਖੁਰਾਕ ਵੀ ਚਾਹੀਦੀ ਕਿਹੜੀ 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 ਚੀਜ਼ ਦੀ ਕਿਹੜੀ ਚੀਜ਼ ਦੀ ਲੋੜ ਹੁੰਦੀ ਖੁਰਾਕ ਲਈ ਵੈਸੇ ਹੈ?
ਪੂਰੀ ਜੀ, ਪੂਰੀ। ਸਰੀਰ ਬਦਾਮ ਹੋ ਗਏ, ਛੋਲੇ ਹੋ ਗਏ, ਇਦਾਂ ਦਾ ਵਗੈਰਾ, ਕੇਲੇ ਵਗੈਰਾ, ਜੂਸ ਇਦਾਂ ਦਾ, ਦੁੱਧ ਵਗੈਰਾ, ਸਭ ਬਹੁਤ ਜ਼ਿਆਦਾ ਚਾਹੀਦਾ
ਹਾਂ,
ਹੋ ਗਏ, ਕਾਜੂ ਹੋ ਗਏ, ਤੇ ਕਈ ਵਾਰ ਖਿਡਾਰੀਆਂ ਨੂੰ ਰਗੜਾ ਲਾਉਣਾ ਪੈਂਦਾ ਜੀ ਬਦਾਮਾਂ ਦਾ।
ਹਾਂ। ਹੂੰ।
ਇਹ ਚੀਜ਼ ਵੀ ਖਿਡਾਰੀ ਨੂੰ ਮੇਨ ਜ਼ਿਆਦਾ ਮਕਸਦ ਖੁਰਾਕ ਹੈ ਜੀ, ਖੁਰਾਕ ਨਾਲ ਹੀ ਅੱਗੇ ਆਊਗਾ ਖਿਡਾਰੀ, ਮਿਹਨਤ ਹੋਊਗੀ ਖਿਡਾਰੀ, ਮਿਹਨਤ ਤਾਂ ਖਿਡਾਰੀ ਨੇ ਆਲਰੇਡੀ ਲਾ ਲੈਣੀ ਹੈ ਜੀ।
ਹੂੰ ਬਈ ਇਹ ਤਸਵੀਰ ਅ, ਜਿਹੜੀ ਆ ਇਹ ਹੋ ਸਕਦਾ ਆਮ ਲੱਗ ਰਹੀ ਹੋਵੇ ਦੇਖਣ ਵਾਲਿਆਂ ਨੂੰ, ਪਰ ਇਹ ਚੀਜ਼, ਇਹ ਉਹ ਨੌਜਵਾਨੀ ਆ, ਇਹ ਉਹ ਕਰੀਮ ਆ ਜਿਹੜੀ ਚਾਹੇ ਕਿ ਗਰੀਬ ਘਰ ਤੋਂ ਆ, ਰੋਟੀ ਚਾਹੇ ਇੱਕ ਟਾਈਮ ਦੀ ਪੱਕਦੀ ਆ, ਚਾਹੇ ਦੂਜੇ ਟਾਈਮ ਦੀ ਨਹੀਂ ਪੱਕਦੀ, ਚਾਹੇ ਭੁੱਖੇ ਢਿੱਡ ਸੌਂਦੇ ਨੇ, ਚਾਹੇ ਦੂਜੀ ਤੀਜੀ ਚੌਥੀ ਪੰਜਵੀਂ ਕਲਾਸ 'ਚ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਪਰ ਇੱਕ ਚੀਜ਼ ਸਿੱਖੀ ਆ, ਕਿਸੇ ਦੇ ਚਾਚੇ ਦੀ ਮੌਤ ਚਿੱਟੇ ਨਾਲ ਹੋਈ ਆ, ਕਿਸੇ ਦੇ ਗਵਾਂਢੀ ਦੀ ਮੌਤ ਚਿੱਟੇ ਨਾਲ ਹੋਈ ਆ ਇਸ ਮਸ਼ਹੂਰ ਪਿੰਡ 'ਚ, ਪਰ ਇਹ ਮੁੰਡੇ ਕਹਿੰਦੇ ਨੇ ਵੀ ਅਸੀਂ ਆਪਦਾ ਭਵਿੱਖ ਜਿਹੜਾ ਗੇਮ ਦੇ ਵਿੱਚ ਬਣਾਉਣਾ ਹੈ। ਆ ਨਿੱਕੇ ਨਿੱਕੇ ਬੱਚੇ, ਤੁਸੀਂ ਆਪ ਸੋਚੋ ਵੀ ਇਹਨਾਂ ਨੂੰ ਕਿੰਨੀ ਲੋੜ ਆ ਖੁਰਾਕ ਦੀ, ਕਿਉਂਕਿ ਕਬੱਡੀ ਦੇ ਵਿੱਚ ਜਾਂ ਕਿਸੇ ਵੀ ਗੇਮ 'ਚ ਖੁਰਾਕ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ, ਪਰ ਇੱਕ ਟਾਈਮ ਦੀ ਰੋਟੀ ਖਾ ਕੇ ਵੀ ਇਹ ਜਿਹੜੇ ਮੁੰਡੇ ਨੇ, ਇਹ ਜਿਹੜੇ ਬੱਚੇ ਨੇ, ਇਹ ਫਿਰ ਵੀ ਗੇਮ ਕਰਦੇ ਨੇ, ਫਿਰ ਵੀ ਕਬੱਡੀ ਖੇਡਦੇ ਨੇ ਕਿ ਨਸ਼ਿਆਂ ਵੱਲ ਨਾ ਜਾਈਏ। ਲਾਉਣ ਦੀ ਕੋਸ਼ਿਸ਼ ਕੀਤੀ ਨਸ਼ਿਆਂ ਤੇ ਇਹਨਾਂ ਨੂੰ, ਇਹ ਕਹਿੰਦੇ ਨੇ, ਪਰ ਫਿਰ ਵੀ ਇਹ ਕਹਿੰਦੇ ਅਸੀਂ ਦੂਰ ਭੱਜੇ, ਕਿਉਂਕਿ ਇਹਨਾਂ ਨੇ ਸਾਰਿਆਂ ਨੇ ਆਪਦੀਆਂ ਅੱਖਾਂ ਦੇ ਸਾਹਮਣੇ ਇਸੇ ਪਿੰਡ ਦੇ ਵਿੱਚ ਕਈ ਮੁੰਡੇ ਆਪਦੀਆਂ ਅੱਖਾਂ ਦੇ ਸਾਹਮਣੇ ਚਿੱਟੇ ਨਾਲ ਮਰਦੇ ਵੇਖੇ ਆ। ਤੁਹਾਡੇ ਸਾਹਮਣੇ ਮਰੇ ਹੋਣਗੇ ਚਿੱਟੇ ਨਾਲ? ਕਿੰਨੇ ਕੁ ਮੁੰਡੇ ਪਿੰਡੇ 'ਚ ਮਰੇ ਹੋਣਗੇ ਚਿੱਟੇ ਨਾਲ? ਤੇ ਉਹਨਾਂ ਦੀਆਂ ਮਾਵਾਂ ਫਿਰ ਅੱਜ ਰੋਂਦੀਆਂ ਪਈਆਂ। ਹੂੰ ਤੇ ਤੁਸੀਂ ਕੀ ਕਮਿਟਮੈਂਟ ਕਰਦੇ ਹੋ ਮੇਰੇ ਨਾਲ ਵੀ ਕੀ ਇਸ ਚੀਜ਼ ਤੋਂ ਦੂਰ ਰਹੋਗੇ? ਦੂਰ। ਬਿਲਕੁਲ, ਇਹ ਤਸਵੀਰ ਜਿਹੜੀ ਆ ਇਹ ਵਾਕਈ ਹਰ ਇੱਕ ਘਰ ਤੱਕ, ਹਰ ਇੱਕ ਪਿੰਡ ਤੱਕ ਪਹੁੰਚਣੀ ਚਾਹੀਦੀ ਆ ਕਿ ਇੱਕ ਪਾਸੇ ਚਿੱਟੇ ਦੇ ਵਿੱਚ ਮਸ਼ਹੂਰ ਪਿੰਡ ਹੋਵੇ ਔਰ ਇੱਥੇ ਬਹੁਤ ਸਾਰੇ ਲੋਕ ਚਿੱਟਾ ਲਾਉਂਦੇ ਹੋਣ, ਪਰ ਨੌਜਵਾਨ ਜਿਹੜੇ ਨੇ ਉਹ ਅੱਜ ਇਸ ਕਬੱਡੀ ਖੇਡ ਕੇ ਜਿਹੜਾ ਇੱਥੇ ਆਪਣਾ ਭਵਿੱਖ ਬਣਾਉਂਦੇ ਹੋਣ। ਇਹਨਾਂ ਦਾ ਬਾਕੀ ਕੋਚ ਵੀ ਹੈਗੇ ਆ। ਆਜੋ ਜੀ, ਇੱਧਰ ਹੀ ਆਜੋ ਤੁਸੀਂ ਵੀ। ਇਹ ਫਿਰ ਬੱਚੇ ਜਿਵੇਂ ਦੱਸਿਆ ਇਹਨਾਂ ਨੇ ਕਿ ਇਹ ਤਾਂ ਸਿੰਪਲ ਘਰਾਂ ਦੇ, ਆਪਦੇ ਮੂੰਹ ਦਾ ਬਾਹਲਾ ਕੁਝ ਵਿਚਾਰੇ ਦੱਸ ਨਹੀਂ ਸਕੇ ਵੀ ਰੋਟੀ ਵੀ ਕਹਿੰਦੇ ਕਈ ਵਾਰ ਇੱਕ ਟਾਈਮ ਦੀ ਪੱਕਦੀ ਆ, ਤੇ ਫਿਰ ਇਹ ਕਿਵੇਂ ਇਹਨਾਂ ਨੂੰ ਤੁਸੀਂ ਕਰ ਰਹੇ ਹੋ?
ਤਕਰੀਬਨ ਨਾ ਬੱਚੇ ਤਾਂ ਚਲੋ ਸਾਰੇ ਗਰੀਬ ਘਰਾਂ ਦੇ ਹੀ ਆ, ਰੋਟੀ ਖਾਂਦੇ ਮੁੰਡੇ ਵਧੀਆ। ਕਈ ਵਾਰੀ ਪੈਲੀ ਉੱਥੇ ਨਾ ਵਾਲੀ ਆਪਣੇ ਵਾਟਰ ਬਾਕਸ ਤੇ ਵਾਹ ਕੇ ਦਿੰਦੇ ਇਹਨਾਂ ਨੂੰ, ਕਈ ਵਾਰੀ ਵਿਚਾਰੇ ਵੀਹ ਵੀਹ ਰੁਪਏ ਤੀਹ ਤੀਹ ਰੁਪਏ ਇਕੱਠੇ ਕਰਕੇ ਲੈ ਆਉਂਦੇ, ਚਾਚਾ ਪੈਸੇ ਲੈ ਲੈ ਪੈਲੀ ਵਾਹ ਦੇ।
ਆਖੀਦਾ ਯਾਰ ਤੁਸੀਂ ਠੰਡਾ ਤੱਤਾ ਪੀ ਲਓ, ਕੋਈ ਨਹੀਂ ਵਾਹ ਦਿੰਨੇ ਵੀ ਚੱਲ ਆਪਾਂ ਨੂੰ ਚਲੋ ਮਹਾਰਾਜ ਨੇ ਦਿੱਤਾ, ਆਪਾਂ ਜਵਾਕਾਂ ਦੀ ਫੁੱਲ ਹੈਲਪ ਕਰਦੇ ਜਿੰਨੇ ਕੁ ਜੋਗੇ ਆ। ਚਲੋ ਖੇਡਦੇ ਆ, ਕਈ ਵਾਰੀ ਹਟ ਜਾਂਦੇ ਆ। ਹੁਣ ਇਹ ਟੂਰਨਾਮੈਂਟ ਕਰਾਉਣ ਲੱਗੇ ਸੀਗੇ ਵੀ ਇਹਨਾਂ ਦਾ ਕੋਈ ਇੰਨਾ ਜ਼ਿਆਦਾ ਯੋਗਦਾਨ ਵਿਚਾਰਿਆਂ ਦਾ ਨਹੀਂ ਦਿੱਤਾ ਬੱਚੇ ਹੋਣ ਕਰਕੇ ਹੋਰ ਬੰਦਿਆਂ ਨੇ। ਚਲੋ ਇਹਨਾਂ ਦਾ ਟੂਰਨਾਮੈਂਟ ਨਹੀਂ ਹੋਇਆ ਇੱਥੇ ਲੋਕਲ, ਇਹਨਾਂ ਨੇ ਆਪਦਾ ਮੈਚ ਕਰਾਇਆ ਤੇ ਖੇਡੇ, ਦੋ ਤਿੰਨ ਟੀਮਾਂ ਇਹਨਾਂ ਦੀਆਂ ਆਈਆਂ ਤੇ ਵਧੀਆ ਮੁੰਡੇ ਚਾਹੁੰਦੇ ਆ। ਤਕਰੀਬਨ ਮੰਨ ਲਓ ਵੀ ਸੌ ਮਗਰ ਅੱਸੀ ਪਰਸੈਂਟ ਮੁੰਡੇ ਜਿਹੜੇ ਯੂਥ ਆ ਨਾ, ਉਹ ਚਾਹੁੰਦਾ ਵੀ ਕਿਸੇ ਗੇਮਾਂ 'ਚ ਲੱਗਣ। ਸ਼ੇਰਖਾਂ ਤੋਂ ਦੋ ਵਾਰੀ ਆ ਟੂਰਨਾਮੈਂਟ ਹੋਇਆ, ਸੋਢੀ ਨਗਰ ਦੀ ਟੀਮ ਜੇਤੂ ਰਹੀ ਕ੍ਰਿਕਟ ਦੀ। ਜੇ ਮੰਨ ਲਓ ਉਹਨਾਂ 'ਚ ਜਜ਼ਬਾ, ਉਹਨਾਂ 'ਚ ਜਾਨ, ਉਹਨਾਂ 'ਚ ਹੌਸਲਾ ਹੈਗਾ ਤੇ ਉਹ ਜਿੱਤੇ ਆ। ਉਹ ਨਹੀਂ ਨਸ਼ਾ ਕਰਦੇ, ਇਹ ਨਹੀਂ ਨਸ਼ਾ ਕਰਦੇ। ਚਾਰ ਹਜ਼ਾਰ ਮੇਰੇ ਪਿੰਡ ਦੀ ਆਬਾਦੀ ਆ, ਮੰਨ ਲਓ ਉਹਦੇ ਚੋਂ ਤਿੰਨ ਸੌ ਬੰਦਾ ਮਾੜਾ, ਸੈਂਤੀ ਸੌ ਬੰਦੇ ਦਾ ਕੀ ਕਸੂਰ ਆ? ਠੀਕ ਹੈ ਨਾ ਜੀ? ਮੇਰੇ ਘਰ ਤੋਂ ਲੈ ਕੇ ਮੋੜ ਤੱਕ ਕੋਈ ਬੰਦਾ ਨਸ਼ੇ ਵਾਲਾ ਹੈ ਨਹੀਂ। ਦੋ ਬੰਦੇ ਪੀਂਦੇ ਆ, ਚਲੋ ਪੀਂਦੇ। ਪੀਣ 'ਚ ਸਾਡੇ ਪਿੰਡ ਦੇ ਘੱਟੋ ਘੱਟ ਸੱਤਰ ਮੁੰਡੇ ਜਾ ਚੁੱਕੇ ਆ ਪੀਣ 'ਚ, ਵੀ ਜਿਹੜੇ ਪੀਂਦੇ ਸੀ ਸਮਾਨ ਗਲਤ ਸੰਗਤ 'ਚ ਵੜ ਗਏ, ਮਰ ਚੁੱਕੇ ਆ। ਹੁਣ ਜਿਹੜੀ ਨਵੀਂ ਪਨੀਰੀ, ਜਿਵੇਂ ਕਿਸੇ ਦਾ ਕੋਈ ਭਤੀਜਾ, ਕਿਸੇ ਦਾ ਕੋਈ ਭਰਾ ਐ ਆ, ਉਹ ਬਚੇ ਹੋਏ ਨੇ, ਵੇਖ ਵੇਖ ਕੇ ਸੁਧਰਦੇ ਜਾਂਦੇ ਵੀ ਇਹ ਐਡਾ ਮਾੜਾ ਨਸ਼ਾ, ਇਹਦੇ ਆਹ ਹਾਲਾਤ ਨੇ। ਤੇ ਹੁਣ ਇਹ ਚੰਗੇ ਪਾਸੇ ਆ ਰਹੇ, ਜਿਵੇਂ ਮੁੰਡਾ ਕ੍ਰਿਕਟ ਖੇਡਦੇ ਆ, ਕੁਝ ਮੁੰਡੇ ਹੁਣ ਉਹ ਵੀ ਨਿੱਕੇ ਉਧਰ ਕ੍ਰਿਕਟ ਵੀ ਗਰਾਊਂਡ ਦੀ ਬਹੁਤ ਵੱਡੀ ਕਮੀ ਹੈ, ਨਹੀਂ ਤੇ ਸੋਢੀ ਨਗਰ ਦੀਆਂ ਹੋਰ ਕੋਈ ਦੋ ਟੀਮਾਂ ਚੰਗੀਆਂ ਹੁੰਦੀਆਂ। ਬਾਕੀ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਨਵੇਂ ਐਸਐਸਪੀ ਸਾਹਿਬ ਆਏ ਆ, ਉਹਨਾਂ ਨੇ ਬਹੁਤ ਵਧੀਆ ਕੰਟਰੋਲ ਕੀਤਾ ਆ। ਚਿੱਟਾ ਸਾਡੇ ਪਿੰਡ 'ਚ ਬਹੁਤ ਵੱਡੇ ਲੈਵਲ ਤੇ ਸੀਗਾ ਅੱਜ ਤੋਂ ਕੁਝ ਟਾਈਮ ਪਹਿਲਾਂ, ਪਰ ਹੁਣ ਸਾਡੇ ਪਿੰਡ ਵਿੱਚ ਬਿਲਕੁਲ ਸਾਫ਼ ਆ। ਚਲੋ ਜਿਹੜੇ ਕੋਈ ਪੀਂਦੇ ਆ ਉਹਨਾਂ ਦਾ ਆਪਾਂ ਕਹਿ ਨਹੀਂ ਸਕਦੇ ਵੀ ਉਹ ਕਿੱਥੋਂ ਲੈਂਦੇ, ਕਿਵੇਂ ਲਿਆਉਂਦੇ, ਉਹਨਾਂ ਦੀ ਕੋਈ ਗਰੰਟੀ ਨਹੀਂ ਦੇ ਸਕਦੇ, ਕਿਉਂਕਿ ਜਿਹੜੇ ਇਸ ਉਲਝਣ 'ਚ ਫਸੇ ਹੋਏ ਉਹ ਨਿਕਲ ਨਹੀਂ ਸਕਦੇ। ਉਹਨਾਂ ਦਾ ਜਾਂ ਤਾਂ ਕੋਈ ਮੰਨ ਲਓ ਵੀ ਆਪਾਂ ਜਿਵੇਂ ਕਹਿ ਦਿੰਦੇ ਵੀ ਸੈਂਟਰ 'ਚ ਚੁਕਾਇਆ ਜਾਵੇ ਉਹਨਾਂ ਨੂੰ, ਜਾਂ ਉਹਨਾਂ ਦੀ ਕੋਈ ਸਰਕਾਰ ਹੈਲਪ ਕਰੇ ਤੇ ਉਹ ਵੀ ਬਚ ਜਾਣ, ਤੇ ਹੋ ਸਕਦਾ ਸਾਡਾ ਪਿੰਡ ਉਹਨਾਂ ਤੋਂ ਵੀ ਛੁਟਕਾਰਾ ਉਹਨਾਂ ਨੂੰ ਵੀ ਮਿਲ ਸਕਦਾ।
ਅੱਛਾ, ਜਿੰਨੀ ਬਦਨਾਮੀ ਆ ਵੀ ਫਿਰੋਜ਼ਪੁਰ ਚ ਨੰਬਰ ਇੱਕ ਏ ਚਿੱਟੇ 'ਚ, ਕੀ ਉਹਨਾਂ ਹੈ?
ਨਹੀਂ, ਬਿਲਕੁਲ ਨਹੀਂ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਚਾਰ ਹਜ਼ਾਰ ਆਬਾਦੀ, ਤਿੰਨ ਸੌ ਬੰਦਾ ਮਾੜਾ ਕੱਢ ਦੋ, ਬਾਕੀਆਂ ਦਾ ਕੀ ਕਸੂਰ ਆ? ਕੁਛ ਲਾਗਤਬਾਜੀ ਕਾਰਨ ਵੀ ਲੋਕ ਐਵੇਂ ਵੀਡੀਓ 'ਚ ਵਿਊ ਲੈਣ ਦੇ ਚੱਕਰ 'ਚ ਵੀ ਬੜੇ ਮਸਲੇ ਸਾਡੇ ਪਿੰਡ ਵਾਲੇ ਵੀਡੀਓ ਪਾ ਦਿੰਦੇ ਆ। ਪਰ ਮੇਰੇ ਭਰਾ ਵੀਰ ਹੀ ਨੇ ਉਹ ਵੀ, ਉਹਨਾਂ ਦਾ ਵੀ ਧੰਨਵਾਦ। ਵੀਡੀਓ ਪਾਓ, ਮਾੜੀ ਗੱਲ ਨਹੀਂ ਗੀ। ਪਰ ਸਾਡੇ ਪਿੰਡ 'ਚ ਨਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਕ ਮੁੰਡਾ ਬਿਜਲੀ ਬੋਰਡ 'ਚ ਲੱਗਾ ਹੋਇਆ, ਚਾਲੀ ਹਜ਼ਾਰ ਰੁਪਈਆ ਉਹਦੀ ਸੈਲਰੀ, ਉਹਨੂੰ ਰਿਸ਼ਤਾ ਨਹੀਂ ਹੋ ਰਿਹਾ, ਸਿਰਫ ਇੱਕ ਇਹਨਾਂ ਵੀਡੀਓ ਕਾਰਨ ਵੀ ਇਸ ਪਿੰਡ 'ਚ ਚਿੱਟਾ ਬਹੁਤ ਆ। ਇੱਕ ਡਾਕਟਰ ਆ, ਚਾਲੀ ਹਜ਼ਾਰ ਰੁਪਈਆ ਉਹਦੀ ਤਨਖਾਹ, ਉਹਨੂੰ ਰਿਸ਼ਤਾ ਨਹੀਂ ਹੋ ਰਿਹਾ। ਘੱਟੋ ਘੱਟ ਜਿਹੜੇ ਪੱਚੀ ਤੋਂ ਲੈ ਕੇ ਤੀਹ ਸਾਲ ਦੀ, ਤੇਤੀ ਸਾਲ ਦੀ ਉਮਰ ਤੱਕ ਦੇ ਘੱਟੋ ਘੱਟ ਪੰਦਰਾਂ ਸੋਲਾਂ ਮੁੰਡੇ ਕੁਆਰੇ ਤੁਰੇ ਫਿਰਦੇ ਆ ਇਸੇ ਚੱਕਰ 'ਚ ਵੀ ਇਸ ਪਿੰਡ ਦੀਆਂ ਵੀਡੀਓ ਵੀਡੀਓ ਦੇਖੋ, ਇੱਥੋਂ ਵੀਡੀਓ ਪੈ ਗਈ, ਵੀਡੀਓ ਇੱਕ ਥਾਂ ਤੇ ਤਾਂ ਜਾਣੀ ਨਹੀਂ, ਆਲ ਪੰਜਾਬ 'ਚ ਘੁੰਮ ਜਾਂਦੀ। ਇੱਥੋਂ ਤੱਕ ਵੀ ਇੱਥੋਂ ਦੀ ਬੇਟੀ ਦਾ ਰਿਸ਼ਤਾ ਲੈਣ ਤੋਂ ਵੀ ਲੋਕ ਡਰਨ ਲੱਗ ਗਏ, ਪਰ ਇੰਨਾ ਹੈ ਨਹੀਂ। ਤੁਸੀਂ ਹੁਣ ਘਰ ਘਰ ਜਾ ਕੇ ਕਿਤੇ ਚੈੱਕ ਕਰ ਲਓ, ਮੇਰੇ ਘਰ ਤੋਂ ਲੈ ਕੇ ਇੱਧਰ ਆ ਬਾਬਾ ਰੌਣਕ ਕੇ ਘਰ ਤੋਂ ਲੈ ਕੇ ਨਾ ਜੀ ਤੋੜ ਬਸਤੀ ਤੱਕ ਇੱਕ ਬੰਦਾ ਵੀ ਨਸ਼ਾ ਨਹੀਂ ਕਰਦਾ। ਮੰਨ ਲਓ ਇੱਕ ਦੋ ਸ਼ਰਾਬ ਪੀਣ ਵਾਲੇ ਤਾਂ ਭਾਵੇਂ ਨਿਕਲ ਆਉਣ ਤੇ ਹੋਰ ਹੈ ਹੀ ਕੋਈ ਨਹੀਂ, ਕੋਈ ਵੀ ਬੰਦਾ। ਇੱਧਰ ਮੇਰੇ ਘਰ ਤੋਂ ਬਾਜ਼ਾਰ 'ਚ ਚਲੋ ਉਹ ਮਾੜੀ ਜਨਤਾ ਸੀਗੀ, ਉਧਰ ਉਹ ਨਸ਼ੇ ਤੇ ਲੱਗ ਗਏ, ਉਹ ਵੀ ਬਹੁਤ ਸੁਲਝ ਰਹੇ ਆ। ਆਵੇ ਉਹਨਾਂ 'ਚੋਂ ਨਿਕਲੇ ਹੋਏ ਨੇ ਮੁੰਡੇ, ਇਹ ਮਿਹਨਤ ਕਰ ਰਹੇ ਨੇ, ਹੁਣ ਵਧੀਆ ਕਬੱਡੀ ਖੇਡਦੇ। ਸਿਰਫ ਇਹਨਾਂ ਨੂੰ ਇਹਨਾਂ ਨੂੰ ਯੋਗਦਾਨ ਦੀ ਲੋੜ ਆ ਵੀ ਇਹਨਾਂ ਦੀ ਕੋਈ ਹੈਲਪ ਹੋ ਸਕੇ ਕਿਸੇ ਤਰੀਕੇ।
ਕਿਵੇਂ ਦੀ ਹੈਲਪ ਦੀ ਲੋੜ ਹੁੰਦੀ ਆ ਇਹਨਾਂ ਨੂੰ? ਜੇ ਆਪਾਂ ਇਹਨਾਂ ਖਿਡਾਰੀਆਂ ਲਈ ਕੁਝ ਮੰਗ ਵੀ ਕਰੀਏ ਵੀਰਾਂ ਭੈਣਾਂ ਭਰਾਵਾਂ ਤੋਂ ਜਿਹੜੇ ਵੀਡੀਓ ਦੇਖ ਰਹੇ ਆ।
ਸਭ ਤੋਂ ਮੇਨ ਗੱਲ ਆ ਤਾਂ ਵੀ ਇਹਨਾਂ ਨੂੰ ਗਰਾਊਂਡ ਮਿਲੇ।
ਗਰਾਊਂਡ ਸਾਡੇ ਪਿੰਡ ਦੀ ਪੰਚਾਇਤੀ ਪੈਲੀ ਹੈਗੀ ਆ, ਕਾਫੀ ਥਾਵਾਂ ਤੇ ਹੈਗੀ ਆ। ਚਲੋ ਆਪਾਂ ਸਰਪੰਚ ਨਾਲ ਵੀ ਗੱਲ ਕਰ ਲਾਂਗੇ ਵੀ ਜਿਵੇਂ ਉਹ ਗਰਾਊਂਡ ਇਹਨਾਂ ਨੂੰ ਮਿਲੇ। ਦੂਜੀ ਗੱਲ ਮੰਨ ਲਾ ਵੀ ਸਿਹਤ ਸਹੂਲਤ, ਮੰਨ ਲਓ ਵੀ ਜਿਵੇਂ ਇਹਨਾਂ ਨੂੰ ਕੋਈ ਮਹੀਨੇ ਬਾਅਦ ਕੈਂਪ ਲਾ ਕੇ ਕੋਈ ਇਹਨਾਂ ਨੂੰ ਦੇਸੀ ਘਿਓ ਦੇ ਡੱਬੇ, ਕਿਸੇ ਵੀ ਕੋਈ ਬਥੇਰੇ ਇੰਟਰਸਟ ਆ ਵੀ ਕੋਈ ਵੀ ਇਹਨਾਂ ਦੀ ਸੇਵਾ ਜਾਂ ਕੋਈ ਪਿੰਡੋਂ ਵੀ ਅਸੀਂ ਕਰਾਂਗੇ ਜਿੰਨੀ ਸਾਡੇ ਤੋਂ ਕੋਸ਼ਿਸ਼ ਹੋਈ, ਵੀ ਜਿਵੇਂ ਜਿਹੜੇ ਖੁਰਾਕ ਦੀ ਜਿਨ੍ਹਾਂ ਨੂੰ ਲੋੜ ਉਹਨਾਂ ਨੂੰ ਦਿੱਤੀ ਜਾਵੇ, ਜਿਵੇਂ ਕਿਲੋ ਕਿਲੋ ਘਿਓ ਦਿੱਤਾ ਜਾਵੇ, ਉਤਸ਼ਾਹ ਵਧੇਗਾ, ਗਾਂਹ ਖੇਡਣਗੇ, ਜੇ ਕਿਤੋਂ ਜਿੱਤਣਗੇ ਫਿਰ ਆਪਦੀ ਕਮਾਈ ਨਾਲ ਵੀ ਖਾਣਗੇ। ਬਾਕੀ ਤਕਰੀਬਨ ਵਧੀਆ, ਐਡੀ ਕੋਈ ਗੱਲ ਹੈ ਨਹੀਂ ਕਿ ਵਧੀਆ ਮੁੰਡੇ ਸਾਰੇ ਰੋਟੀ ਵਧੀਆ ਖਾਂਦੇ, ਕੋਈ ਐਡੀ ਗੱਲ ਨਹੀਂ। ਹੁਣ ਜੇ ਸਕੂਲੇ ਜਾਂਦੇ ਆ, ਸਕੂਲੇ ਵੀ ਦੁਪਹਿਰ ਦੀ ਰੋਟੀ ਮਿਲਦੀ ਆ, ਵੀ ਐਡੀ ਗੱਲ ਹੈ ਨਹੀਂ। ਬਾਕੀ ਠੀਕ ਆ ਵੀ ਬੱਚੇ ਗਰੀਬੀ 'ਚ ਉੱਠੇ ਆ, ਹਾਲਾਤ ਤਾਂ ਮਾੜੇ ਹੋ ਗਏ ਵੀ ਘਰ ਦੇ ਚਾਰ ਜੀ ਆ, ਦੋ ਤੁਰ ਗਏ ਆ, ਦੋ ਦੇ ਸਿਰ ਤੋਂ ਘਰ ਚੱਲ ਨਹੀਂ ਰਿਹਾ।
ਹੂੰ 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 ਤਾਂ ਬਿਲਕੁਲ ਇਹ ਤਸਵੀਰ ਜਿਹੜੀ ਆ ਇਹ ਵਾਕਿਆ ਹੀ ਸ਼ੇਅਰ ਕਰਨ ਵਾਲੀ ਆ ਔਰ ਉਹਨਾਂ ਸਮਾਜ ਸੇਵੀ ਲੋਕਾਂ ਤੱਕ ਪਹੁੰਚਾਉਣ ਵਾਲੀ ਆ ਜਿਹੜੇ ਇਹਨਾਂ ਦੀ ਮਦਦ ਵੀ ਕਰ ਸਕਣ। ਹਾਲਾਂਕਿ ਪਿੰਡ ਵੱਡੇ ਲੈਵਲ ਤੇ ਬਦਨਾਮੀ ਦੀਆਂ ਰਾਹਾਂ ਤੇ ਚੱਲ ਰਿਹਾ, ਪਰ ਇਸ ਨੂੰ ਮੋੜਾ ਪੈ ਚੁੱਕਿਆ। ਉਹ ਮੋੜਾ ਕਿਵੇਂ ਪਿਆ? ਇਹੋ ਜਿਹੇ ਨੌਜਵਾਨ ਜਦੋਂ ਕਬੱਡੀ ਵੱਲ ਅੱਜ ਦੇ ਸਮੇਂ 'ਚ, ਹਾਲਾਂਕਿ ਕਬੱਡੀ ਤੋਂ ਦੂਰ ਨੇ, ਹੋਰ ਗੇਮਸ ਦੇ ਵਿੱਚ ਅੱਗੇ ਆ ਰਹੇ ਨੇ, ਪਰ ਇਹ ਬੱਚੇ, ਇਹ ਨੌਜਵਾਨ ਬੱਚੇ ਜਿਹੜੇ ਨੇ, ਇਹ ਅੱਜ ਇਸ ਚੀਜ਼ ਨੂੰ ਸਾਬਿਤ ਕਰ ਰਹੇ ਨੇ ਕਿ ਵਾਕਈ ਪਿੰਡ ਦੇ ਵਿੱਚ ਨਸ਼ਾ ਖਤਮ ਹੋ ਚੁੱਕਿਆ ਹੈ, ਹੋ ਰਿਹਾ ਹੈ। ਇੱਕਾ ਦੁੱਕਾ ਜਿਹੜੇ ਨੇ ਉਹ ਵੀ ਕਹਿੰਦੇ ਛੱਡ ਜਾਣਗੇ, ਪਰ ਇਹਨਾਂ ਬੱਚਿਆਂ ਨੇ ਆਪਦੀਆਂ ਅੱਖਾਂ ਦੇ ਨਾਲ ਉਹ ਮਰਦੇ ਚਿੱਟੇ ਨਾਲ ਵੇਖੇ ਆਪਦੇ ਪਿੰਡ ਦੇ ਵਿੱਚ ਜਿਹੜੇ ਚਿੱਟਾ ਪੀ ਕੇ ਆਪਣੀਆਂ ਜਾਨਾਂ ਗਵਾ ਚੁੱਕੇ। ਇਹਨਾਂ ਨੇ ਆਪਦੀਆਂ ਅੱਖਾਂ ਨਾਲ ਆਪਦੇ ਸਾਹਮਣੇ ਮਾਵਾਂ ਨੂੰ ਰੋਂਦੇ ਵੇਖਿਆ, ਬੱਚਿਆਂ ਨੂੰ ਰੁਲਦੇ ਵੇਖਿਆ। ਹੋ ਸਕਦਾ ਇਹਨਾਂ ਚੋਂ ਵੀ ਕਿਸੇ ਦਾ ਪਿਤਾ ਜਾਂ ਭਰਾ ਚਿੱਟੇ ਨਾਲ ਜਾਂ ਕੋਈ ਚਾਚਾ ਮਰਿਆ ਹੋਵੇ, ਪਰ ਇਹ ਮੁੰਡਿਆਂ ਨੇ ਉੱਥੋਂ ਸਿੱਖਿਆ ਲਈ ਕਿ ਅਸੀਂ ਇਸ ਗਲਤ ਕੰਮ 'ਚ ਨਹੀਂ ਪੈਣਾ। ਕੋਸ਼ਿਸ਼ ਵੀ ਕੀਤੀ ਕਿ ਇਹਨਾਂ ਨੂੰ ਲਾਇਆ ਜਾਵੇ ਇਹਨਾਂ ਦੇ ਦੋਸਤਾਂ ਨੇ, ਪਰ ਇਹ ਕਹਿੰਦੇ ਵੀ ਅਸੀਂ ਉਹਨਾਂ ਤੋਂ ਦੂਰ ਭੱਜ ਕੇ ਅਸੀਂ ਇਸ ਪਾਸੇ ਜੁੜੇ। ਔਰ ਸਿਰਫ ਇੱਕੋ ਗੱਲ ਦੀ ਜਿਹੜੀ ਇੱਕੋ ਗੱਲ ਦੀ ਜਿਹੜੀ ਲੋੜ ਆ ਕਿ ਇਹਨਾਂ ਦੀ ਕੋਈ ਮਦਦ ਕੀਤੀ ਜਾਵੇ, ਕੋਈ ਇਹਨਾਂ ਨੂੰ ਘਿਓ ਜਾਂ ਕੋਈ ਬਦਾਮ, ਜੋ ਵੀ ਇਸ ਲਾਈਨ ਦੇ ਵਿੱਚ ਕਬੱਡੀ 'ਚ ਹੋ ਸਕਦਾ ਹੈ ਉਹ ਮਦਦ ਕੀਤੀ ਜਾਵੇ। ਸਿਹਤ ਵਿਭਾਗ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਬੱਚਿਆਂ ਲਈ ਅਗਰ ਇਹਨਾਂ ਨੇ ਬੀੜਾ ਚੁੱਕਿਆ, ਇਹਨਾਂ ਬੱਚਿਆਂ ਦੇ ਲਈ ਫਿਰੋਜ਼ਪੁਰ ਦਾ ਸਿਹਤ ਵਿਭਾਗ ਮਹਿਕਮਾ ਵੀ ਔਰ ਡੀਸੀ ਫਿਰੋਜ਼ਪੁਰ ਵੀ ਇਹਨਾਂ ਬੱਚਿਆਂ ਲਈ ਕੋਈ ਵੱਖਰਾ ਕਰੇ ਕਿ ਇਹ ਬੱਚੇ ਵਾਕਿਆ ਹੀ ਗੇਮਸ ਦੇ ਵਿੱਚ ਕਾਫੀ ਜ਼ਿਆਦਾ ਅੱਗੇ ਜਾਣ, ਕਬੱਡੀ 'ਚ ਟੌਪ ਕਰਨ, ਜਿਹੜੀ ਵੀ ਹੋਰ ਗੇਮ ਕਰਨ ਉਹਦੇ ਵਿੱਚ ਟੌਪ ਕਰਨ। ਫਿਲਹਾਲ ਦੀ ਘੜੀ ਇੱਕ ਵਾਰ ਮੋੜਾ ਪਾਉਣ ਦੀ ਜ਼ਰੂਰ ਕੋਸ਼ਿਸ਼ ਕੀਤੀ ਆ ਔਰ ਕਾਫੀ ਜ਼ਿਆਦਾ ਹੱਦ ਤੱਕ ਜਿਹੜਾ ਨਸ਼ਾ ਇੱਥੇ ਖਤਮ ਹੋਇਆ ਦੱਸਿਆ ਜਾ ਰਿਹਾ ਕਿ ਮੌਜੂਦਾ ਐਸਐਸਪੀ ਜਦੋਂ ਦੇ ਆਏ ਨੇ ਉਦੋਂ ਤੋਂ ਕਾਫੀ ਜ਼ਿਆਦਾ ਫਰਕ ਇਸ ਪਿੰਡ ਦੇ ਵਿੱਚ ਦੇਖਿਆ ਜਾ ਸਕਦਾ ਹੈ। ਪਿੰਡ 'ਚ ਇੱਕ ਸਮੇਂ ਮਸ਼ਹੂਰ ਪਿੰਡ ਰਹਿਣ ਵਾਲਾ, ਪਰ ਅੱਜ ਉਸੇ ਹੀ ਪਿੰਡ ਦੀ ਆ ਦੂਜੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹਨਾਂ ਦੀ ਮਦਦ ਹੋ ਸਕੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।